दान सिंह मनिवी अच्छी नियुक्ति कर रहे हो समागम हो जाएगा की कहना स्वागत सबसे पहले जय तीन जय भगत ਮੇਰਾ ਨਾਮ ਮਨੋਤ ਸਿੰਘ ਬਲੇਰ ਮੁਕਬਲਾਰਾ ਪੰਜਾਬ ਖੇਤ ਮਜ਼ਦੂਰ ਤੇ ਮਜ਼ਦੂਰ ਸੰਘਾ ਸਾਡੇ ਜੱਟਪਾ ਜੀ ਨੂੰ ਮੇਰੇ ਵੀਰ ਨੂੰ ਜੋ ਜ਼ਿੰਮੇਵਾਰੀ ਸੰਭੀ ਜਾਈਆ ਸਭ ਤੋਂ ਪਹਿਲੇ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਤੇ ਇਹਨਾਂ ਦੇ ਪਰਿਵਾਰ ਨੂੰ ਜਿਨ੍ਹਾਂ ਨੇ ਇਹ ਸਾਡਾ ਖੇਤ ਮਜ਼ਦੂਰ ਤੇ ਮਜ਼ਦੂਰ ਸੰਘਾ ਇਹਨਾਂ ਨੇ ਦੇਣਾ ਚੱਕਿਆ ਕੋਪੇ ਮਜ਼ਦੂਰਾਂ ਦੇ ਨਾਲ ਹਰ ਵਕਤ ਟੱਕਾ ਹੋਇਆ ਖੱਪਿਆਂ ਦੇ ਵਿੱਚ ਜੇ ਮਜ਼ਦੂਰ ਕੰਮ ਕਰਦੇ ਕਿਸੇ ਦੇ ਸੱਪ ਲੱਗ ਜਾਂਦਾ ਕਿਸੇ ਨੂੰ ਬਿਜਲੀ ਲੱਗ ਜਾਂਦੀ ਆ ਉਹ ਕੋਈ ਵੀ ਇਹਨੋਂ ਕੋਸੋ ਨਹੀਂ ਕੋਈ ਇਹਨੋਂ ਪਰਿਵਾਰ ਨੂੰ ਕੋਈ ਸਹੂਲਤ ਨਹੀਂ ਆ ਕੋਈ ਪੈਸਾ ਨਹੀਂ ਮਿਲਦਾ ਤੇ ਸਾਰੀ ਜ਼ਿੰਮੇਵਾਰੀ ਨੂੰ ਸੰਭਾਲੀ ਜਾਂਦੀ ਜੇ ਮੇਰੇ ਘੋਟਿਆਂ ਵਿੱਚ ਕੰਮ ਕਰਦੀ ਆ ਤੇ ਮਾਲਕ ਆਪਣੀ ਮਨਮਰਜ਼ੀਆਂ ਕਰਦੇ ਤੇ ਮਰਜ਼ੀਆਂ ਦੀ ਤਰਖਾਹ ਦਿੰਦੇ ਆ ਤਰ ਕੋਈ ਲੈਂਦੇ ਜਿੰਦੇ ਕੋਤ ਇਹ ਕਰਕੇ ਸਾਡੀ ਪਾਰਟੀ ਨੇ ਜਿੰਮੇਵਾਰੀਆਂ ਚੱਟੀਆਂ ਔਰ ਸੋळा ਸਟੇਪਾਂ ਦੇ ਰਿਹਾ ਸੀ ਆਪਣੀ ਪਾਰਟੀ ਨੂੰ ਲੈ ਕੇ ਗਿਆ ਔਰ ਆਉਣ ਵਾਲੇ ਸਮੇਂ ਵਿੱਚ ਖੇਤ ਮਜ਼ਦੂਰ ਤੇ ਮਜ਼ਦੂਰ ਸੰਗਤ ਉੱਪਰ ਬੁਲਟਣ ਦੇ ਆਪਣੇ ਹੱਕ ਇੱਕ ਸੀਨੀ ਸਰਕਾਰ ਕੋਲ ਲੈਣ ਦੇ ਕਿਉਂਕਿ ਕੋਈ ਨੀਤੀ ਕੋਈ ਮਲਦੂਮ ਪ੍ਰੋਸਟੇ ਨਹੀਂ ਮਿਲਦਾ ਹਾਕੋ ਖੋਗੇ ਨਾ ਰਹੇ ਪੰਜਾਬ ਅਸੀਂ ਸਾਰੇ ਮਜ਼ਦੂਰ ਤੇ ਮਜ਼ਦੂਰ ਸੰਘ ਜਿੰਨੇ ਵੀ ਮਜ਼ਦੂਰ ਔਰ ਪੰਜਾਬ ਦੇ ਵਿੱਚ ਗੁੱਪੀ ਦੇ ਵਿੱਚ ਦੇ ਹੱਦ ਦੇ ਵਿੱਚ ਕੰਮ ਕਰਦੇ ਆ ਅਸੀਂ ਇਹਨਾਂ ਦੀ ਆਵਾਜ਼ ਵਧਾ ਤੇ ਮੋਰੇ ਹਮਾ ਦੇ ਔਰ ਇਹਨਾਂ ਦੀ ਆਵਾਜ਼ ਵਧਾ ਦੇ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੱਕ ਦਿਵਾਵਾਂਗੇ ਗੋੜੀਆਂ ਬੀਬੀਆਂ ਬਖਰੀਆਂ ਤੇ ਕੰਮ ਕਰਦੀਆਂ ਇਹਨਾਂ ਨੂੰ 200 ਤੋਂ 250 ਤੱਕ ਦਿਹਾੜੀ ਮਿਲਦੀ ਹੈ ਇਹਨਾਂ ਨੂੰ ਵੀ 5-500 ਰੁਪਏ ਦਿਹਾੜੀ ਦੇਣਗੇ ਜਾਂ ਕੀ ਗੱਲ ਹੈ ਅੱਜ ਸਰ ਅੱਜ ਦਾ ਜਿਹੜਾ ਤੁਹਾਨੂੰ ਅੱਲਾ ਕਰ ਰਹੇ ਹੋ ਇਹਦੇ ਬਾਰੇ ਤੁਹਾਨੂੰ ਜਾਨਣਾ ਪਵੇ ਅੱਜ ਸਟੇਟ ਲੈਵਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਜਿਹਦੇ ਵਿੱਚ ਸੁਖਬੀਰ ਜਗਤਾਰ ਸਿੰਘ ਰਪਾਣਾ ਜੀ ਨੂੰ ਪੰਜਾਬ ਦੇ ਜਨਰਲ ਸਕੱਤਰ ਦੇ ਤੌਰ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ ਇਸ ਨਵੀਂ ਜ਼ਿੰਮੇਵਾਰੀ ਲਈ ਸਭ ਤੋਂ ਪਹਿਲਾਂ ਮੈਂ ਸ਼੍ਰੀ ਰਪਾਣਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਨਾਲ ਦੀ ਨਾਲ ਇਹ ਆਸ ਕਰਦਾ ਹੈ ਕਿ ਜੋ ਸੰਗਠਨ ਜੋ ਵਿਚਾਰ ਅਸੀਂ ਸੰਗਠਨ ਦਾ ਰੱਖਿਆ ਜਿਸ ਦਾ ਨਿੰਮਲ ਜੀ ਨੇ ਹੁਣੇ ਤਾਂ ਦੱਸਿਆ ਕਿ ਜਿਹੜੇ ਖੇਤ ਮਜ਼ਦੂਰ ਆ ਉਹਨਾਂ ਦੇ ਹੱਕ ਉਹਨਾਂ ਤਾਂ ਉਹਨਾਂ ਨੂੰ ਦਿਵਾਏ ਜਾਣ ਇਹਦੇ ਕਰਕੇ ਅਸੀਂ ਇਹ ਸੰਗਠਨ ਖੜਾ ਕੀਤਾ ਔਰ ਆਉਣ ਵਾਲੇ ਟਾਈਮ ਇਨ ਹੋਰ ਅੱਗੇ ਵਧਾਵਾਂਗੇ ਔਰ ਮੈਨੂੰ ਉਮੀਦ ਹੈ ਰਪਾਣਾ ਜੀ ਉਸ ਨਵੀਂ ਜ਼ਿੰਮੇਵਾਰੀ ਨਾਲ ਇਸ ਸੰਗਠਨ ਨੇ ਬਹੁਤ ਬਹੁਤ ਸਫਲ ਹੋ ਕਰਨਗੇ ਆਪਣਾ ਤੇ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਤੇ ਵਧਾਈ। ਹਾਂਜੀ ਨਿਰਮਲ ਨਾਰਜੀ ਜੀ ਅੱਜ ਦੇ ਜਿਹੜੀ ਤੁਸੀਂ ਨਿਭਾਈ ਕੀਤੀ ਆ ਤੁਹਾਡਾ ਕੀ ਕਹਿਣਾ ਵਾ? ਅੱਜ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਪੰਜਾਬ ਦੇ ਜਨਮ ਅਸਕਰ ਦੇ ਨਾਤੇ ਸਰਦਾਰ ਜਗਤਾਰ ਸਿੰਘ ਰਪਾਣਾ ਜੀ ਜੋ ਕਿ ਇੱਕ ਪ੍ਰਸਿੱਧ ਚਿੱਤਰਕਾਰ ਹੈ ਪੇਂਟਰ ਉਹਨਾਂ ਨੂੰ ਜਨਮ ਅਸਕਰ ਪੰਜਾਬ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਦਿੱਤਾ ਗਿਆ। ਇਸ ਮੌਕੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਨੂੰ ਆਸ ਹੈ ਕਿ ਇਹ ਜੋ ਵੀ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ ਕਿਉਂਕਿ ਬੜੇ ਸਮਾਜਿਕ ਵਿਅਕਤੀ ਹੈ ਤੇ ਪੂਰੀ ਤਨਦੇਹੀ ਨਾਲ ਉਹ ਇਹਨੂੰ ਨਿਭਾਉਣਗੇ ਤੇ ਇਹਦੇ ਨਾਲ ਜਿਹੜਾ ਪੰਜਾਬ ਦੇ ਜਿਹੜੇ ਖੇਤ ਮਜ਼ਦੂਰਾਂ ਨਾਲ ਜੋ ਸਰਕਾਰਾਂ ਜਿਹੜੀਆਂ ਅੱਜ ਤੱਕ ਨਹੀਂ ਵਿਤਕਰਾ ਕਰਦੀਆਂ ਆ ਰਹੀਆਂ ਜਿਹੜੀ ਕਹਾਣੀ ਬੰਦ ਕਰਦੀ ਹੈ ਸਰਕਾਰ ਪੰਜਾਬ ਵਿੱਚ ਉਸ ਕਹਾਣੀ ਵੰਡ ਨੂੰ ਅਸੀਂ ਬੰਦ ਕਰਾਵਾਂਗੇ ਜਿਹੜੇ ਖੇਤ ਮਜ਼ਦੂਰਾਂ ਦੇ ਹੱਕ ਆ ਜਿਹੜਾ ਉਹਨਾਂ ਦਾ ਬਣਦਾ ਹੱਕ ਆ ਉਹਨੂੰ ਅਸੀਂ ਦਵਾਵਾਂਗੇ ਉਹਦੇ ਲਈ ਸੰਘਰਸ਼ ਕਰਾਂਗੇ ਔਰ ਇਹਨੂੰ ਅਸੀਂ ਇੱਕ ਪੰਜਾਬ ਲੈ ਕੇ ਤੇ ਦੀ ਇੱਕ ਲਹਿਰ ਖੜੀ ਕਰਾਂਗੇ ਤਾਂ ਕਿ ਜਿਹੜੇ ਖੇਤ ਮਜ਼ਦੂਰਾਂ ਨੇ ਜਿੰਨੀਆਂ ਸਰਕਾਰਾਂ ਪਿੱਠ ਕੰਡ ਕਰਕੇ ਬੈਠੀਆਂ ਹਨ ਉਹ ਇਹਦੇ ਵੱਲ ਜਿਆਦਾ ਵੀ ਧਿਆਨ ਦੇ ਸਕਣ ਜਿੱਥੇ ਸਾਰੇ ਇਹ ਭਿਆਨ ਨੂੰ ਸਰਕਾਰ ਕੋਈ ਨਾ ਕੋਈ ਸਹੂਲਤ ਦੇ ਰਹੀ ਆ ਤੇ ਖੇਤ ਮਜ਼ਦੂਰ ਵਰਗੀ ਆ ਜਿਹਨੂੰ ਵਾਂਦੇ ਰੱਖਿਆ ਗਿਆ ਹੁਣ ਤੱਕ ਆਜ਼ਾਦੀ ਤੋਂ ਬਾਅਦ ਇਹਨਾਂ ਦੀ ਕੋਈ ਗਿਲਤੀ ਨਹੀਂ ਹੈ ਕਿਸੇ ਸਰਕਾਰੀ ਇਹ ਮਹਿਕਮੇ ਦੇ ਵਿੱਚ ਗਿਣਤੀ ਨਹੀਂ ਆ ਨਾ ਕੋਈ ਨਾਲ ਕੋਈ ਯੋਗ ਬਣਾ ਨਾ ਕੋਈ ਕਮਿਸ਼ਨ ਬਣਾ ਨਾ ਕੋਈ ਕਿਸੇ ਤਰ੍ਹਾਂ ਦੀ ਇਹ ਕੋਈ ਮਿਸਟਰੀ ਆ ਜਿਹੜਾ ਖੇਤ ਵਿੱਚ ਕੰਮ ਕਰਨ ਵਾਲਾ ਜਿਹੜਾ ਮਜ਼ਦੂਰ ਆ ਉਹ ਬਿਲਕੁਲ ਜਿਹੜੀ ਸਰਕਾਰੀ ਸਹੂਲਤਾਂ ਤੋਂ ਵਾਂਝਾ ਆ ਤੇ ਰਪਾਣਾ ਦੀ ਬਣਾ ਨੇ ਜਨ ਸਖਤਰ ਬੜੀ ਆਸ ਆ ਵੀ ਇਹ ਪੂਰੇ ਪੰਜਾਬ ਦੇ ਨਾਲ ਇਹ ਕੰਮ ਨੂੰ ਅੱਗੇ ਲਾ ਜਾਣਗੇ ਔਰ ਪੰਜਾਬ ਭਰ ਵਿੱਚ ਹਰ ਜ਼ਿਲ੍ਹੇ ਵਿੱਚ ਸੰਗਠਨ ਖੜਾ ਕਰਵਾ ਇਹਨਾਂ ਨੇ ਆਪਣੇ ਕੰਮਾਂ ਤੇ ਜਮਾ ਲਿਆ ਉਹਨੂੰ ਪੂਰਾ ਕਰ ਰਗਾ ਹਾਂਜੀ ਸਰ ਤੁਹਾਨੂੰ ਅੱਜ ਜਨਰ ਸੈਕਟਰੀ ਪੰਜਾਬ ਬਣਾਇਆ ਤੁਹਾਡਾ ਕੀ ਕਹਿਣਾ ਹੈ ਮੈਂ ਦਿੱਤਾਰ ਸਿੰਘ ਰਪਾਣਾ ਖੇਤ ਮਜ਼ਦੂਰ ਤੇ ਮਜ਼ਦੂਰ ਸੰਗਠਨ ਜਨਾ ਜੇਮ ਨੂੰ ਜਿੰਮੇਵਾਰ ਦਿੱਤੀ ਗਈ ਹੈ ਜਨਾ ਸੈਕਟਰੀ ਪੰਜਾਬ ਇਹ ਮੈਂ ਆਪ ਦੀ ਜਿੰਮੇਵਾਰੀ ਕੰਮ ਦੇ ਹੱਥ ਲਗਾਵਾਗਾ ਜੋ ਮਜ਼ਦੂਰਾਂ ਦੀਆਂ ਸਾਡੇ ਪੰਜਾਬ ਦੇ ਮਜ਼ਦੂਰ ਖੇਤ ਮਜ਼ਦੂਰ ਹੈ ਜਾਂ ਮਜ਼ਦੂਰ ਹੈ ਇਹਨਾਂ ਦੀਆਂ ਜੋ ਵੀ ਸਮੱਸਿਆ ਅਸੀਂ ਇਹ ਪ੍ਰਸ਼ਾਸਨ ਦੇ ਅੱਗੇ ਪਹੁੰਚਣ ਤੱਕ ਸਫਲ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੀਆਂ ਜੜੀਆਂ ਜੁੜੀਆਂ ਆ ਰੀਆਂ ਜਾਂ ਇਹਨਾਂ ਨੂੰ ਸਾਨੂੰ ਦਿੱਤੀਆਂ ਗਈਆਂ ਕੋਈ ਇਹਨਾਂ ਦੀਆਂ ਜੀਆਂ ਮੰਗਾ ਇਹਨਾਂ ਦਾ ਕਿ ਸਰਕਾਰ ਤੱਕ ਪਹੁੰਚਾ ਸਕੀਏ ਕੋਈ ਸਾਥ ਦੇਵਾ ਸਕੀਏ ਕੋਈ ਲਿਖਿਆ ਜਾਂਦਾ ਤਾਂ ਇਹ ਸਮਝ ਨਹੀਂ ਸਰਕਾਰਾਂ ਸੋ ਸੈਂਟਰ ਦੀ ਹੋਵੇ ਤਾਂ ਇਹ ਪੰਜਾਬ ਦੀ ਹੋਵੇ ਅਮੇਸ਼ਾ ਤੇਗ ਨੂੰ ਦੂਰੋਂ ਸੜਕਾਂ ਤੇ ਆ ਕੇ ਹੀ ਆਪਣੀਆਂ ਮੰਗਾਂ ਮਨਵਾਉਣੀਆਂ ਪੈਂਦੀਆਂ ਧੱਕੇ ਚੋਈਆਂ ਹੁੰਦੀਆਂ ਜੀ ਕੀ ਕਰੋਗੇ ਧੱਕੇ ਜਣਾ ਲਈ ਦੇਖੋ ਜੀ ਅਸੀਂ ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਸਾਡੇ ਸਰਪ੍ਰਸਤਾ ਨਰਮਨ ਸਿੰਘ ਜੀ ਸ਼ਬਰੀਵਾਲ ਜੀ ਕਬਲੇ ਸਾਹਿਬ ਇਹਨਾਂ ਨੇ ਜਿਹੜੇ ਵੀੜਾ ਚੱਕਿਆ ਇਹਨਾਂ ਦੇ ਵੀੜਾ ਵਾਸਤੇ ਚੱਕਿਆ ਕਿ ਅਸੀਂ ਮਜ਼ਦੂਰਾਂ ਦੀਆਂ ਅੱਗੇ ਵੀ ਸੰਸਥਾਵਾਂ ਬਹੁਤ ਚੱਲ ਰਹੀਆਂ ਹਨ ਬਹੁਤ ਸਾਰੀਆਂ ਜੋ ਲੋਕ ਬਣਾਈਆਂ ਹੋਈਆਂ ਅਸੀਂ ਇਹਨਾਂ ਤਰ੍ਹਾਂ ਨਹੀਂ ਅਸੀਂ ਇਹਨਾਂ ਨੂੰ ਸੱਚੇ ਢੰਗ ਨਾਲ ਤੇ ਵਧੀਆ ਤਰੀਕੇ ਨਾਲ ਸਰਕਾਰ ਕੋਲ ਲੈ ਕੇ ਜਾਵਾਂਗੇ ਤੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ ਪ੍ਰਵੀਨ ਪਟਲ ਜੀ ਅੱਜ ਜਿਹੜਾ ਬਰਾਲਾ ਹੋ ਰਿਹਾ ਹੈ ਉਸ ਬਾਰੇ ਗ੍ਰੀਫ ਕਰੋਗੇ ਹਾਂਜੀ ਬਿਲਕੁਲ ਜੀ ਅੱਜ ਸਭ ਤੋਂ ਪਹਿਲਾਂ ਅੰਡ ਮੇਰੀ ਕੇਤ ਮਜ਼ਦੂਰ ਮਜ਼ਦੂਰ ਸੰਗ ਸਾਡੀ ਜਿਹੜੀ ਹੈਗੀ ਹੈ ਸੰਗ ਸਸਤਾ ਬਲੇ ਜਗਤਾਰ ਸਿੰਘ ਰਪਾਣਾ ਜੀ ਜੀ ਨੂੰ ਲੱਖ ਲੱਖ ਵਧਾਈ ਜੀ ਉਹਨਾਂ ਨੂੰ ਬੜੀ ਐਨ ਜਨਮਸ਼ਕਤੀ ਦੀ ਜਿੰਨੇਵਾਰੀ ਮਿਲੀ ਆ ਉਹਨਾਂ ਦੇ ਜਿਹੜੇ ਇੱਕ ਦਿੱਕਾ ਕਮਾਰੇ ਪ੍ਰਤੀ ਜਿਹੜੇ ਉਹਨਾਂ ਨੇ ਕੰਮ ਕੀਤੇ ਆ ਔਰ ਮੈਂ ਗੱਲ ਕੋਈ ਨਹੀਂ ਚਾਹਾਂਗਾ ਵੀ ਅੱਜ ਵੀ ਜਿਹੜੇ ਜਿਹੜੇ ਅਮੀਰ ਲੋਗ ਨੇ ਜਿਹੜੇ ਸੰਪੰਨ ਲੋਗ ਨੇ ਉਹ ਗੁਲਾਮੀ ਪ੍ਰਥਾ ਵਾਲੀ ਜਿਹੜੀ ਉਹਨਾਂ ਦੀ ਮਾਨਸਿਕਤਾ ਦਾ ਉਹ ਅੱਜ ਵੀ ਉਸੇ ਤਰੀਕੇ ਨਾਲ ਚੱਲੀ ਜਾ ਰਹੀ ਆ ਵੇ ਬਰੇ ਮਜ਼ਦੂਰਾ ਉਹਨਾਂ ਨੂੰ ਅੱਜ ਵੀ ਉਹ ਆਪਣਾ ਗੁਲਾਮ ਹੀ ਸਮਝਦੇ ਆ ਮੈਂ ਸਮਝਦਾ ਕਿ ਜਗ ਦੇ ਵਿੱਚ ਪਰਿਵਰਤਨ ਆ ਚੁੱਕਾ ਆਧੁਨਿਕ ਯੋਗਾ ਤੇ ਹਰੇ ਪ੍ਰਮਾਤਮਾ ਨੇ ਹਰੇਕ ਆਦਮੀ ਨੂੰ ਅਲੱਗ-ਅਲੱਗ ਤਰ੍ਹਾਂ ਦਾ ਕਿੱਤਾ ਦਿੱਤਾ ਤੇ ਜੇ ਮਜ਼ਦੂਰਾ ਦੇ ਹੱਥ ਦੇ ਵਿੱਚ ਮਜ਼ਦੂਰੀ ਉਹਨਾਂ ਦਾ ਕਿੱਤਾ ਆਇਆ ਬੰਦਾ ਚਾਹਾਂਗਾ ਵੀ ਜਿਹੜੇ ਸੰਪਨ ਲੋਕ ਨੇ ਉਹਨਾਂ ਨੂੰ ਆਪਣਾ ਭਾਈ ਪ੍ਰਾ ਸਮिति ਉਹਨਾਂ ਦੇ ਨਾਲ ਕੰਮ ਦੇ ਨਾਮ ਨਾਲ ਉਹਨਾਂ ਦੇ ਰਹਿਣ ਸਹਾਰੇ ਦੀ ਵਿਵਸਥਾ ਉਹਨਾਂ ਦੇ ਇਲਾਜ ਦੀ ਵਿਵਸਥਾ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਵਿਵਸਥਾ ਉਹਨੂੰ ਨਾਲ ਉਹਦੇ ਵਿੱਚ ਪੂਰਾ ਸਹਿਯੋਗ ਕਰਨ ਮਜ਼ਦੂਰਾਂ ਦੇ ਨਾਲ ਟੱਕਾ ਨਾ ਕਰਨ ਕਿਉਂਕਿ ਜੇ ਕਿਸੇ ਮਜ਼ਦੂਰ ਦੇ ਨਾਲ ਕੋਈ ਟੱਕਾ ਹੁੰਦਾ ਕਿਤੇ ਕੋਈ ਬਾਲ ਮਜ਼ਦੂਰੀ ਹੁੰਦੀ ਹੈ ਤੇ ਸਾਡੀ ਮਜ਼ਦੂਰ ਮਦੂਲ ਸੰ ਜਿਹੜੀ ਸਾਡੀ ਸਸਤਾ ਉਹ ਦੱਬ ਕੇ ਇਹਦਾ ਵਿਰੋਧ ਕਰੇਗੀ ਅਤੇ ਮਜ਼ਦੂਰਾ ਦੇ ਨਾਲ ਹਮੇਸ਼ਾ ਮੋਢੇ ਦਾ ਮੋਢਾ ਲਾ ਕੇ ਸਾਡੀ ਜੀ ਸਸਤਾ ਖੜੀ ਹੈ ਔਰ ਖੜੀ ਰਹੇਗੀ ਧੰਨਵਾਦ ਹਾਂਜੀ ਮਕਰਮਜੀਤ ਸਿੰਘ ਪੰਜਾਬ ਪ੍ਰਧਾਨ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਅੱਜ ਸਾਡੇ ਸਟੇਟ ਦੇ ਹੈੱਡ ਆਫਿਸ ਵਿੱਚ ਸਾਡੀ ਕੋਰਸ ਕਮੇਟੀ ਦੀ ਮੀਟਿੰਗ ਹੋਈ ਜਿਹਦੇ ਵਿੱਚ ਸ੍ਰੀ ਜਗਤਾਰ ਸਿੰਘ ਰਪਾਣਾ ਜੀ ਜਿਹੜੇ ਕਿ ਹੁਣ ਤੱਕ ਸਾਡੇ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਦੇ ਵਾਈਸ ਪ੍ਰੈਜ਼ੀਡੈਂਟ ਦੇ ਨਾਤੇ ਕੰਮ ਕਰਦੇ ਸੀ ਉਹਨਾਂ ਨੂੰ ਥੋੜੀ ਜ਼ਿੰਮੇਵਾਰੀ ਵਧ ਦੇਣ ਦਾ ਫੈਸਲਾ ਹੋਇਆ ਅੱਜ ਤੋਂ ਬਾਅਦ ਸ਼੍ਰੀ ਰੁਪਾਣਾ ਜੀ ਖੇਤ ਮਜ਼ਦੂਰ ਤੇ ਮਜ਼ਦੂਰ ਸੰਘ ਦੇ ਜਨਰਲ ਸੈਕਟਰੀ ਦੇ ਤੌਰ ਤੇ ਉਹਦਾ ਪੰਜਾਬ ਦੇ ਜਨਰਲ ਸੈਕਟਰੀ ਦੇ ਤੌਰ ਤੇ ਉਹਦਾ ਸੰਭਾਲਣਗੇ ਇਹਨਾਂ ਨੂੰ ਇਸ ਨਵੀਂ ਜ਼ਿੰਮੇਵਾਰੀਆਂ ਨਵੇਂ ਅਹੁਦੇ ਦੀਆਂ ਬਹੁਤ-ਬਹੁਤ ਵਧਾਈਆਂ